ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਮਕੀਲਾ ਸਾਹਿਬ ਦਾ ਇੱਕ ਗਾਣਾ ਬਹੁਤ ਮਕਬੂਲ ਹੈ, ਅੱਜ ਵੀ ਲੋਕ ਸੁਣਦੇ ਨੇ ਤੇ ਉਹ ਗਾਣੇ ਦੀਆਂ ਜਿਹੜੀਆਂ ਅਸਥਾਈ ਦੇ ਵਿੱਚ ਲਾਈਨਾਂ ਨੇ, ਉਹ ਬੋਲਣੀਆਂ ਜ਼ਰੂਰੀ ਨੇ। ਘਰ ਸਾਲੀ ਦੇ ਫਿਰਦਾ ਜੀਜਾ, ਠਰਕ ਭੋਰਦਾ ਫਿਰਦਾ ਜੀਜਾ। ਤੇ ਚਮਕੀਲਾ ਸਾਹਿਬ ਕਹਿੰਦੇ ਹੁੰਦੇ ਨੇ, ਸਾਡੂ ਤੋਂ ਅੱਖ ਬਚਾ ਕੇ ਨੀ ਗਲ ਲੱਗ ਜਾ ਸਾਲੀਏ। ਇਹ ਗੀਤ ਬੜਾ ਮਕਬੂਲ ਹੈ। ਤੁਸੀਂ ਕਹਿਣਾ ਵੀ ਤੂੰ ਇੱਕ ਗਿਆਨੀ ਹੋ ਕੇ, ਗੁਰਸਿੱਖ ਹੋ ਕੇ ਇਹ ਗਾਣਾ ਕਿਉਂ ਬੋਲਿਆ? ਘਟਨਾ ਹੀ ਐਸੀ ਹੈ, ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਦਮਦਮਾ ਸਾਹਿਬ ਦੇ, ਸਾਬੋ ਕੀ ਤਲਵੰਡੀ ਦੇ, ਤੇ ਉਹਨਾਂ ਦਾ ਇੱਕ ਸਾਢੂ ਹੈ ਗੁਰਪ੍ਰੀਤ ਸਿੰਘ। ਹਾਲਾਂਕਿ ਇਹ ਕੇਸ ਜਿਹੜਾ ਹੈ ਤਕਰੀਬਨ ਬਾਰਾਂ ਤੇਰਾਂ ਸਾਲ ਪੁਰਾਣਾ ਹੈ ਤੇ ਜਿਹੜਾ ਗੁਰਪ੍ਰੀਤ ਸਿੰਘ ਸਾਢੂ ਹੈ ਹਰਪ੍ਰੀਤ ਗਿਆਨੀ ਦਾ, ਜਥੇਦਾਰ ਦਾ, ਉਹਨੇ ਅੱਜ ਇੱਕ ਭਾਂਡਾ ਭੰਨਿਆ। ਕਹਿੰਦਾ ਗਿਆਨੀ ਹਰਪ੍ਰੀਤ ਸਿੰਘ ਦੇ ਮੇਰੇ ਘਰ ਵਾਲੀ ਦੇ ਨਾਲ ਨਜਾਇਜ਼ ਸੰਬੰਧ ਨੇ। ਸ਼ਰੇਆਮ ਵੀਡੀਓ ਘੁੰਮ ਰਹੀ ਹੈ, ਬਹੁਤ ਵੱਡੇ ਚੈਨਲ ਨੇ ਉਹ ਇੰਟਰਵਿਊ ਕੀਤੀ ਹੈ। ਮੈਂ ਇੱਕ ਬੇਨਤੀ ਕਰਨੀ ਹੈ, ਇਹ ਬੰਦੇ ਕੌਣ ਨੇ ਜਿਹੜੇ ਤਖਤਾਂ ਤੇ ਅਸੀਂ ਬਹਾਏ ਹੋਏ ਆ? ਹੁਣ ਤੁਸੀਂ ਗਹਿਰਾਈ ਦੇ ਨਾਲ ਦੇਖੋ ਕਿ ਇਹਨਾਂ ਦਾ ਅੰਦਰਲਾ ਕਿਰਦਾਰ ਕੀ ਹੈ ਤੇ ਬਾਹਰ ਇਹ ਤਖਤਾਂ ਤੇ ਬਹਿ ਕੇ ਕਿੱਦਾਂ ਸ਼ਾਹੀ ਫਰਮਾਨ ਲੋਕਾਂ ਨੂੰ ਸੁਣਾਉਂਦੇ ਨੇ। ਇਹੀ ਹੈ ਨਾ ਜਥੇਦਾਰ ਜਿਹੜਾ ਚੰਦੂ ਮਾਜਰੇ ਨੂੰ ਕਹਿੰਦਾ ਸੀ ਉਂਗਲ ਨੀਚੇ ਕਰ, ਤੇ ਅੱਜ ਜਿਹੜਾ ਇਹਦਾ ਸਾਢੂ ਹੈ ਗੁਰਪ੍ਰੀਤ ਸਿੰਘ, ਉਹ ਵੀ ਤਬਲਾ ਵਜਾਉਂਦਾ, ਸ਼੍ਰੋਮਣੀ ਕਮੇਟੀ ਦੇ ਵਿੱਚ ਮੁਲਾਜ਼ਮ ਹੈ। ਉਹ ਕਹਿੰਦਾ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਤੇ ਮੇਰੇ ਘਰ ਵਾਲੀ, ਕਹਿੰਦਾ ਇੱਕ ਦੂਜੇ ਦੇ ਮੂੰਹ ਵਿੱਚ ਬੁਰਕੀਆਂ ਪਾਉਂਦੇ ਔਰ ਨਜਾਇਜ਼ ਸਬੰਧ ਬਣਾਉਂਦੇ, ਕਹਿੰਦਾ ਮੈਂ ਫੜੇ ਨੇ। ਜਾਣੀ ਕਿ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਨੇ ਆਪਣੇ ਸਾਢੂ ਦਾ ਘਰ ਪੱਟਤਾ, ਬਰਬਾਦ ਕਰਤਾ। ਕਿਸੇ ਨੇ ਪੁੱਛਿਆ, ਕਹਿੰਦਾ ਸਾਢੂ ਕੀ ਹੁੰਦਾ ਹੈ? ਤੇ ਸੁਣਾਉਣ ਵਾਲੇ ਨੇ ਇਹ ਕਹਿਤਾ ਸੀ, ਕਹਿੰਦਾ ਜਿਹੜੇ ਇੱਕੇ ਘਰੇ ਵਿਆਹੇ ਹੋਣ ਉਹ ਸਾਢੂ ਹੁੰਦੇ ਆ। ਉਹ ਕਹਿੰਦਾ ਇਹ ਨਹੀਂ, ਉਹ ਕਹਿੰਦਾ ਮੈਂ ਇਹ ਪੁੱਛਦਾ ਵੀ ਅਸਲ ਸਾਢੂ ਦੀ ਰਿਸ਼ਤੇਦਾਰੀ ਕੀ ਹੁੰਦੀ ਹੈ? ਜਿਵੇਂ ਆਪਾਂ ਕਹਿੰਦੇ ਖੂਨ ਦਾ ਰਿਸ਼ਤਾ ਹੈ। ਉਹ ਕਹਿੰਦਾ ਇਹ ਗੱਲ ਚੇਤੇ ਰੱਖੀਂ, ਸਾਢੂ ਸਕੇ ਨਹੀਂ ਹੁੰਦੇ। ਹਾਲਾਂਕਿ ਜਿਹੜਾ ਇਹ ਰਿਸ਼ਤਾ ਹੈਗਾ ਇਹ ਕੋਈ ਜ਼ਰੂਰੀ ਨਹੀਂ ਵੀ ਉਹਦੇ ਵਿੱਚ ਕੋਈ ਇਹੋ ਜਿਹੀ ਕਰਤੂਤ ਸਾਹਮਣੇ ਆਵੇ। ਬਹੁਤ ਲੋਕ ਨੇ ਜਿਨ੍ਹਾਂ ਨੇ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਜਾ ਕੇ ਪੁੱਤਾਂ ਵਾਲਾ ਰੋਲ ਵੀ ਅਦਾ ਕੀਤਾ ਹੈ। ਆਪਣੀਆਂ ਸਾਲੀਆਂ ਨੂੰ ਉਮਰ ਦੇ ਵਿੱਚ ਜੇ ਛੋਟੀਆਂ ਸੀ, ਉਹਨਾਂ ਨੂੰ ਆਪਣੀਆਂ ਧੀਆਂ ਬਣਾ ਕੇ ਵੀ ਵਿਆਹਿਆ ਹੈ। ਕਈ ਇਹੋ ਜਿਹੀਆਂ ਵੀਡੀਓ ਵੀ ਆਈਆਂ ਨੇ। ਪਰ ਗੱਲ ਤਾਂ ਅਹੁਦੇ ਦੀ ਹੈ ਨਾ ਵੀ ਤੁਸੀਂ ਬੈਠੇ ਕਿੱਥੇ ਹੋ, ਤੁਹਾਡੇ ਤੇ ਹਰ ਵਕਤ ਕੈਮਰਾ ਚੱਲਦਾ ਹੈ, ਤੁਸੀਂ ਤਖਤ ਦੇ ਜਥੇਦਾਰ ਹੋ, ਤੁਸੀਂ ਪੰਥ ਵਿੱਚੋਂ ਛੇਕਣ ਦੀਆਂ ਗੱਲਾਂ ਕੀਤੀਆਂ ਨੇ, ਤੁਸੀਂ ਵੱਡੇ ਵੱਡੇ ਲੀਡਰਾਂ ਨੂੰ ਤਨਖਾਹਾਂ ਲਾਈਆਂ ਨੇ। ਹੁਣ ਇਹ ਕੋਈ ਮੇਰੇ ਕਹਿਣ ਦੀ ਗੱਲ ਨਹੀਂ, ਉਹਦਾ ਖੁਦ ਸਾਢੂ ਜਿਹੜਾ ਗੁਰਪ੍ਰੀਤ ਸਿੰਘ ਨਾਂ ਹੈ, ਉਹ ਸਭ ਕੁਝ ਦੱਸ ਰਿਹਾ। ਉਹ ਤਾਂ ਇੱਥੋਂ ਤੱਕ ਵੀ ਕਹਿ ਰਿਹਾ ਹੈ, ਕਹਿੰਦਾ ਗਿਆਨੀ ਹਰਪ੍ਰੀਤ ਸਿੰਘ ਆਪਣੀ ਮਾਂ ਨੂੰ ਵੀ ਬੁਢਾਪੇ ਦੇ ਵਿੱਚ ਸੰਭਾਲ ਨਹੀਂ ਰਿਹਾ, ਗੰਦੀਆਂ ਪਿਕਚਰਾਂ ਫਿਲਮਾਂ ਵੀ ਕਹਿੰਦਾ ਮੰਗਵਾਈਆਂ ਨੇ ਸਾਡੇ ਕੋਲੋਂ। ਇਸ ਸੰਬੰਧਾਂ ਬਾਰੇ ਗੱਲ ਕੀਤੀ ਹੈ। ਮੈਂ ਉਸ ਪਾਸੇ ਨਹੀਂ ਜਾਣਾ, ਮੈਂ ਕੇਵਲ ਜਥੇਦਾਰ ਦਾ ਅਹੁਦਾ ਕੀ ਹੈ, ਕੌਮ ਦੇ ਵਿੱਚ ਕਿੰਨਾ ਮਾਣ ਸਤਿਕਾਰ ਹੈ। ਮੈਂ ਪਿੱਛੇ ਜੇ ਇਹਨਾਂ ਅਖੌਤੀ ਜਥੇਦਾਰਾਂ ਦੇ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਮੇਰੇ ਕੋਲੋਂ ਕੁਝ ਸ਼ਬਦ ਇਹੋ ਜਿਹੇ ਵਰਤੇ ਗਏ ਤੇ ਜਿਹੜੀ ਬਰਾਦਰੀ ਦੇ ਸ਼ਬਦ, ਬਰਾਦਰੀ ਪ੍ਰਤੀ ਸ਼ਬਦ ਵਰਤੇ ਸੀ, ਉੱਥੇ ਮੈਨੂੰ ਮਾਫੀ ਮੰਗਣੀ ਪਈ ਕਿਉਂਕਿ ਉਹ ਮੇਰੀ ਗਲਤੀ ਸੀ। ਪਰ ਅੱਜ ਹੁਣ ਮੈਂ ਸ਼ਬਦ ਕਿਹੜੇ ਵਰਤਾਂ? ਮੇਰੇ ਕੋਲੇ ਸ਼ਬਦ ਨੇ ਅਖੌਤੀ, ਬਾਂਦਰ, ਜਾਂ ਇਹ ਕਹਿ ਲਈਏ ਇਹਨਾਂ ਨੂੰ ਕੀ ਕਹੀਏ, ਗਧੇ, ਖੋਤੇ, ਇਹ ਸ਼ਬਦ ਵਰਤਾਂ, ਕਿਉਂਕਿ ਕਿੱਡਾ ਵੱਡਾ ਅਹੁਦਾ ਜੇ ਤੁਸੀਂ ਕਿਤੇ ਮਾਣ ਦੇ ਨਾਲ ਇਹ ਨਾਂ ਲੈਂਦੇ ਹੋ ਨਾ, ਸਤਿਕਾਰ ਦੇ ਨਾਲ, ਜੇ ਕਿਤੇ ਮਾੜੀ ਜਿਹੀ ਕੁਤਾਹੀ ਹੋ ਜੇ, ਸੁਣਨ ਵਾਲੇ ਕਹਿੰਦੇ ਨੇ ਮੂੰਹ ਸੰਭਾਲ ਕੇ ਬੋਲ, ਤੂੰ ਤਖਤ ਦੇ ਜਥੇਦਾਰ ਦੀ ਗੱਲ ਕਰ ਰਿਹਾ। ਕੀ ਕਹਿਣਾ ਬਣਦਾ? ਗਿਆਨੀ ਹਰਪ੍ਰੀਤ ਸਿੰਘ ਜੀ, ਸਿੰਘ ਸਾਹਿਬ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ। ਪਰ ਅੱਜ ਜਿਹੜੀ ਕਰਤੂਤ ਸਾਹਮਣੇ ਆਈ ਹੈ, ਆਪਣੇ ਸਾਢੂ ਦਾ ਘਰ ਪੱਟਤਾ ਤੇ ਨਜਾਇਜ਼ ਸੰਬੰਧ, ਉਹ ਚੀਕ ਚੀਕ ਕੇ ਬੰਦਾ ਕਹਿ ਰਿਹਾ, ਕਹਿੰਦਾ ਮੈਨੂੰ ਰਿਸ਼ਤਾ ਕਰਾਇਆ ਸੀ, ਜਾਣੀ ਕਿ ਜਿਹੜੀ ਕੁੜੀ ਨੂੰ ਝੋਲੀ ਪਾ ਕੇ ਲੈ ਕੇ ਆਏ ਨੇ ਰਿਸ਼ਤਾ ਕਰਾ ਕੇ, ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਦਾ ਵਿਆਹ ਆਪਣੇ ਸਾਢੂ ਦੀ ਮੈਰਿਜ ਨਾਲੋਂ, ਸਾਲੀ ਦੀ ਮੈਰਿਜ ਨਾਲੋਂ ਨੌ ਦਸ ਸਾਲ ਪਹਿਲਾਂ ਹੋਇਆ ਸੀ। ਜਾਣੀ ਕਿ ਸਿਆਣੀ ਉਮਰ ਹੈ, ਹੁਣ ਤਾਂ ਕਾਫੀ ਉਮਰ ਹੈ, ਪੀ ਐਚ ਡੀ ਵੀ ਕਰੀ ਹੋਈ ਹੈ, ਵੱਡੇ ਵੱਡੇ ਦਾਅਵੇ ਕੀਤੇ ਗਏ ਨੇ। ਆ ਪਿੱਛੇ ਜੇ ਚਰਚਾ ਛਿੜੀ ਸੀ ਕਿ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਵੀ ਬਣਾਇਆ ਜਾ ਸਕਦਾ ਹੈ, ਇਹ ਚਰਚਾਵਾਂ ਛਿੜੀਆਂ ਸੀ, ਪਰ ਵਧੀਆ ਹੋ ਗਿਆ ਜਿਹੜੀ ਕਰਤੂਤ ਸਾਹਮਣੇ ਆਈ ਹੈ। ਐਵੇਂ ਨਾ ਕਿਤੇ ਪ੍ਰਧਾਨ ਬਣਾ ਕੇ ਬਾਅਦ ਵਿੱਚ ਸਾਲੀ ਦਾ ਰੌਲਾ ਸਾਹਮਣੇ ਆਉਂਦਾ।
ਹੁਣ ਤੁਸੀਂ ਅੰਦਾਜ਼ਾ ਲਾਓ ਵੀ ਜਦੋਂ ਮੈਨੂੰ ਇਹ ਲੋਕ ਕਹਿੰਦੇ ਆ ਕਿ ਤੂੰ ਨਰੈਣੂ ਮਹੰਤ ਕਿਉਂ ਕਹਿੰਦਾ, ਤੂੰ ਇਹਨਾਂ ਨੂੰ ਗਧੇ ਖੋਤੇ ਕਿਉਂ ਕਹਿੰਦਾ, ਹੁਣ ਦੱਸੋ ਤਾਂ ਸਹੀ ਨਾਮ ਕਿਹੜਾ ਦਈਏ ਇਹਨਾਂ ਨੂੰ? ਇਹ ਮੇਰੇ ਕਹਿਣ ਦੀ ਗੱਲ ਨਹੀਂ, ਉਹਦਾ ਸਾਡੂ ਖੁਦ ਸਕਾ ਸਾਡੂ, ਹਾਲਾਂਕਿ ਸਕੇ ਸੁਕੇ ਨਹੀਂ ਹੁੰਦੇ ਜਿਹੜੀ ਇਹ ਕਰਤੂਤ ਸਾਹਮਣੇ ਆਈ ਆ, ਪਰ ਤੁਸੀਂ ਅੰਦਾਜ਼ਾ ਲਾਓ ਵੀ ਕੀ ਹੋ ਰਿਹਾ। ਜਾਣੀ ਕਿ ਇਹਨਾਂ ਦਾ ਇਹ ਇੰਨਾ ਗੰਦਾ ਕਰੈਕਟਰ ਅਸੀਂ ਕਹਿ ਵੀ ਨਹੀਂ ਸਕਦੇ। ਮੈਨੂੰ ਇੱਕ ਇੱਥੇ ਗੱਲ ਕਰਨੀ ਪੈਣੀ ਹੈ, ਜਦੋਂ ਪੰਜ ਪਿਆਰਿਆਂ ਦੇ ਕੋਲ ਜਾ ਕੇ ਭੁੱਲ ਬਖਸ਼ਾਈ ਜਾਂਦੀ ਹੈ ਨਾ, ਜਿਹੜੀ ਰਹਿਤ ਮਰਿਆਦਾ ਦੇ ਮੁਤਾਬਕ ਕੋਈ ਗਲਤੀ ਨਾ ਹੋਈ ਹੋਵੇ, ਤੇ ਹੁਣ ਕੀ ਜਿਹਨੂੰ ਜਥੇਦਾਰ ਤਨਖਾਹ ਲਾਉਂਦੇ ਹੋਣਗੇ, ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰ ਰਹੇ ਹਾਂ, ਤੇ ਜਿਹਨੂੰ ਤਨਖਾਹ ਲਾਈ ਜਾਂਦੀ ਹੈ ਉਹਦੇ ਵਿੱਚ ਤਾਂ ਗਲਤੀਆਂ ਨੇ। ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਹੀ ਇਹਨਾਂ ਨੇ, ਵੱਡਿਆਂ ਵੱਡਿਆਂ ਨੂੰ ਛੇਕਣ ਦੀ ਕੋਸ਼ਿਸ਼ ਕੀਤੀ ਹੈ ਵੀ ਜੇ ਤਨਖਾਹ ਲਾਉਣ ਵਾਲੇ ਪੰਥ ਵਿੱਚੋਂ ਛੇਕਣ ਵਾਲੇ ਜਥੇਦਾਰ ਇੱਦਾਂ ਦੇ ਕਿਰਦਾਰ ਦੇ ਕਰੈਕਟਰ ਦੇ ਹੋ ਸਕਦੇ ਹੈ, ਫਿਰ ਦੱਸੋ ਹੁਣ ਸਿੱਖ ਕੌਮ ਕਿੱਧਰ ਨੂੰ ਮੂੰਹ ਕਰੇ, ਕਿਤੇ ਵਿਸ਼ਵਾਸ ਕਰੇ? ਮੈਂ ਫੇਰ ਕਹਿ ਦਿੰਦਾ, ਗਿਆਨੀ ਹਰਪ੍ਰੀਤ ਸਿੰਘ ਜਿਹੜੇ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਦੇ ਜਥੇਦਾਰ ਨੇ, ਉਹਨਾਂ ਦੀ ਗੱਲ ਕਰ ਰਹੇ ਹਾਂ। ਚਮਕੀਲਾ ਸਾਹਿਬ ਨੂੰ ਫੇਰ ਚੇਤੇ ਕਰ ਲਓ, ਘਰ ਸਾਲੀ ਦੇ ਫਿਰਦਾ ਜੀਜਾ, ਠਰਕ ਭੋਰਦਾ ਫਿਰਦਾ ਜੀਜਾ। ਇਹ ਜੀਜਾ ਕੌਣ ਹੈ? ਗਿਆਨੀ ਹਰਪ੍ਰੀਤ ਸਿੰਘ, ਜਿਹਨੇ ਆਪਣੇ ਸਾਢੂ ਦਾ, ਆਪਣੀ ਸਾਲੀ ਦਾ ਘਰ ਪੱਟਤਾ ਔਰ ਸ਼ਰਮ ਨਹੀਂ ਆਈ ਤਖਤ ਦਾ ਜਥੇਦਾਰ ਹੁੰਦਿਆਂ ਹੋਇਆਂ। ਮੈਂ ਤੈਨੂੰ ਟੀਟਣਾ ਜਾਂ ਟੀਂਡਾ ਜਾਂ ਕਹਿੰਦਾ ਹੁੰਦਾ ਸੀ, ਕਿੱਦਾਂ ਦਿੱਲੀ ਜਾ ਕੇ ਹੱਸਦਾ ਸੀ, ਦਿੱਲੀ ਨਾਲ ਸਾਡੀ ਯਾਰੀ ਹੈ, ਤੇ ਆਹ ਤਾਂ ਨਵੇਂ ਸੱਪ ਨਿਕਲਿਆ ਆ। ਇਹਨੂੰ ਸੁਣ ਲਿਓ ਤੇ ਰਹਿੰਦਾ ਖੁੰਦਾ ਜਿਹੜਾ ਮਾੜਾ ਮੋਟਾ ਹੈਗਾ ਉਹ ਸਨਮਾਨ ਕਰ ਦਿਓ ਕਮੈਂਟਾਂ ਦੇ ਵਿੱਚ, ਮੇਰਾ ਵੀ ਭਾਵੇਂ ਕਰ ਦਿਓ, ਕੋਈ ਚੱਕਰ ਨਹੀਂ, ਮੈਨੂੰ ਕੋਈ ਡਰ ਨਹੀਂ, ਪਰ ਮੈਂ ਤਾਂ ਇਹ ਖੁਲਾਸਾ ਕੀਤਾ ਕਿ ਸਾਡੇ ਤਖਤਾਂ ਦੇ ਜਥੇਦਾਰ ਆਹ ਕਰਤੂਤ ਦੇ ਮਾਲਕ ਨੇ। ਇਹ ਤਾਂ ਚਮਕੀਲਾ ਸਾਹਿਬ ਨੇ ਊਤਿਆ ਫਿਰਦਾ ਆਵਾ ਨਹੀਂ ਇਹ ਗੱਲ ਵੀ ਕਹੀ ਹੈ। ਹਲੇ ਤਾਂ ਹੋਰ ਬਹੁਤ ਕੁਝ ਨਿਕਲਣਾ, ਚੇਤੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।